ਸੌ ਦਾ ਸੂਟ ਤੇਰਾ, ਛੱਤੀ ਸੌ ਦੇ ਗਹਿਣੇ।
ਹੁਣ ਆਇਆ ਤਾਂ ਕਹਿ ਨਹੀਂ ਸਕਦਾ, ਕਹਿ
ਢਾਈ ਸੌ ਦੀ ਜੁੱਤੀ ਤੇਰੀ ਭਾਬੀ ਦੀ।
ਭਾਬੀ ਦੀ ਏ ਭੈਣੇ, ਨਹੀਂ ਮੇਰੀ ਭਾਬੀ ਦੀ ਏ ਭੈਣੇ।
ਪੂਰੇ ਪੈਂਤੀ ਸੌ ਪੰਜਾਹ ਚ ਕੋਈ ਭੁੱਲ ਹੋਈ ਨਾ।
ਇਹ
ਰੱਖ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡੇ ਤਾਂ ਹੋ ਜਾਊਗਾ ਕਿ ਬਰਫ਼ ਕੱਢ ਕੇ ਲਿਆਵਾਂ?
ਉਹ ਨਾ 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 ਨਾ, ਨਾ, ਪਿਆ ਰਹਿਣ ਦੇ। ਉਹ ਮੇਰੇ ਮਹਾਰਾਜਾ ਹੈ ਜਾਂ ਠੰਡਾ ਰਹਿਣਾ ਦਿਮਾਗ, ਹੋਰ ਕਿਆ ਚਾਹੀਦਾ। ਓਹ ਆਹ ਹਾਂ ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੰਡਾ ਹੀ ਰੱਖਿਓ, ਬਾਜ਼ਾਰ 'ਚ ਵੀ ਜਾਣਾ।
ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਹੋ ਗਿਆ ਠੰਡਾ? ਠੰਡਾ ਹੋ ਗਿਆ ਜੀ?
ਤੇ ਆ ਸਾਡਾ ਜਿਹੜਾ ਜੀ ਛ- ਆਹ ਹਰ ਗੁਣ ਬਸ ਕਰ ਇਹਨਾਂ ਦੀ ਆ ਤਾਂ। ਚਲੋ ਪਹਿਲਾਂ ਪਹਿਲਾਂ ਮੈਂ ਆਪਣੇ ਪੂਪੇ ਬਾਰੇ ਗੱਲਾਂ ਕਰ ਲਵਾਂ ਤਾਂ ਇਹ ਬਹੁਤ ਖਰਾਬ ਹੋ ਗਿਆ ਜੀ। ਇਹ ਇਹ ਮੈਨੂੰ ਕਹਿੰਦਾ ਵੀ ਮੈਨੂੰ ਆਏ ਬਾਹ ਕੇ ਆਏ ਆਏ ਝੂਟੇ ਮਾਟੇ ਆਏ ਆਏ ਦੇਈ ਜਾਓ। ਇਹ ਇਹਨੂੰ ਨਲਾਇਆ ਤਾਂ ਜੀ, ਨਲਾਇਆ ਇਸ ਪਰਪਸ ਤੇ ਤਾਂ ਵੀ ਇਹ ਸੌਣ ਦੇਵੇ, ਪਰ ਸੌਣ ਦਾ ਕਿੱਥੇ, ਸੌਣਾ ਕਿਹਦੀ ਕਿੱਥੇ ਹੁਣ ਸੌਣਾ ਦਾ।
ਸੋ ਜੂਗੀ। ਇਹਨੂੰ ਪਤਾ ਲੱਗ ਗਿਆ ਵੀ ਜਾਣਾ ਹੈ।
ਜਦ ਕਿ ਜਦ ਇਹਨੂੰ ਉੱਥੇ ਇਹਦੇ ਮੰਜੇ ਪਰ ਰੱਖ ਦਿੰਦੇ ਜੀ, ਇਹਨੂੰ ਪਾ ਦਿੰਦੇ ਇਹਨੂੰ, ਇਹ ਜਦੇ ਈ ਈ ਈ ਐਡੀ ਜੀਭ ਕੱਢ ਲੈਂਦੀ ਆ ਬਾਹਰ ਨੂੰ ਵੀ
ਨਹੀਂ ਨਹੀਂ
ਹੂੰ।
ਮੈਨੂੰ ਦੁੱਧ ਲੈ ਕੇ ਆਓ।
ਨਹੀਂ, ਇਹ ਸਲਾਈ ਤਾਂ ਆਪਾਂ ਨੇ ਤਾਂ ਤੀ ਵੀ ਇਹ ਨੜਾਈ ਤਾਂ ਤਾਂ ਤੀ ਵੀ ਇਹ ਸੌਂ ਜੂਗੀ, ਐ ਨਹੀਂ ਪਤਾ ਕਿ ਨੀਂਦ ਖੁੱਲ ਗਈ।
ਹੈਂ। ਇਹਨਾਂ ਨੇ ਜੀ ਮੇਰਾ ਦਿਮਾਗ ਤਪਾਇਆ ਪਿਆ, ਤਪਾਇਆ ਆਇਆ ਪਿਆ ਵੀ ਬਸ ਪੁੱਛੋ ਨਾ ਕੁਛ ਵੀ ਹਾਲਾਤ ਆ।
ਤਪਾਇਆ।
ਇੱਕ ਤਾਂ ਜਦ ਮੈਂ ਪੌੜੀਆਂ ਉਤਰਦਾ ਜਦੇ ਕਹਿ ਦਿੰਦੀ ਆ, ਇਹ ਜੀ ਹਰ ਗੁਣ ਨਾਨੇ ਨੂੰ ਯਾਦ ਕਰਦੀ ਆ। ਬੰਦੇ ਨੇ ਜੇ ਦੋ ਸਟੈਪ ਗਾਹਾਂ ਨੂੰ ਪੱਟਣੇ ਤਾਂ ਚਾਰ ਪਿੱਛੇ ਨੂੰ ਪੱਟਦਾ, ਉਸੇ ਟਾਈਮ ਮੁੜਨਾ ਪੈਂਦਾ ਹੈ।
ਹੂੰ। ਹਾਂ, ਇੱਧਰ ਬੜੀ ਨਾਨੀ ਨੂੰ ਵੀ ਹਾਕ ਮਾਰੋ।
ਬੜੀ ਬੜੀ ਨਾ
ਬੜੀ ਨਾਨੀ ਦਾ ਵੀ ਬੀਪੀ ਆਦਾ ਤੇ ਵੀ ਪਾਣੀ ਪਾ ਕੇ ਨੀ ਠੰਡਾ।
ਬ- ਸਾਡੀ ਸਾਡੀ ਹੋ ਗਈ ਜੀ ਲੜਾਈ ਹੁਣੇ ਹੁਣੇ ਹੋ ਗਈ ਸਾਡੀ ਤਾਜੀ ਤਾਜੀ।
ਜੁੱਧ।
ਮੇਰਾ ਬੀਪੀ ਵਧਿਆ ਹੋਇਆ ਥਾ, ਮੈਂ ਮੈਂ ਮੇਰਾ ਵੀ ਵਧਿਆ ਹੋਇਆ ਤਾਂ ਉੱਧਰ ਸੁੱਖੋ ਭੈਣ ਜਦੋਂ ਵੀ ਵਧਿਆ ਹੋਇਆ ਤਾਂ ਮੈਂ ਤਾਂ ਸੰਦੀਪ ਨੂੰ ਕਿਹਾ ਤਾ ਵੀ ਆਇਆ ਕਰਕੇ ਪਾਣੀ ਦਾ ਗਲਾਸ ਅਹ ਸੁੱਖੋ ਭੈਣ ਜੀ ਪਰ ਸਿੱਟ ਕੇ ਆ ਜਾ ਕੇ ਵੀ ਉਹਨਾਂ ਦਾ ਜਿਹੜਾ ਗੁੱਸਾ ਠੰਡਾ ਜਾਵੇ।
ਹੂੰ।
ਇਹ ਪਹਿਲਾਂ ਬਰਫ਼ ਦਾ ਕੋਲਾ ਮੇਰੇ ਵਾਸਤੇ ਲੈ ਕੇ ਆਈ ਜਾ ਕੇ।
ਉਧਰ ਦੇ ਇੱਕ
ਓਹੋ, ਜੇ ਇੱਕ ਕਰਨਾ ਦੂਆ ਠੰਡਾ ਰਹੇ, ਦੋਨੇ ਇੱਕੋ ਤਾਰ ਹੋ ਜਾਂਦੇ ਆ।
ਇੱਕ ਉਧਰ ਇੱਕ ਅੱਖ ਬੰਦ, ਇੱਕ ਖੁੱਲੀ।
ਉਹਨੂੰ ਹੁਣ ਨੀਂਦ ਆਉਂਦੀ ਹੈ, ਉਹਨੇ ਹੁਣ ਸੌਣਾ ਹੈ ਮੇਰੇ ਪੁੱਤ ਨੇ।
ਇਸ ਚ ਛੋ ਜਾ ਚੂਹੂ, ਇਹ ਚੂਹੂ।
ਇਹ ਵਾਹਿਗੁਰੂ ਸੱਚਾ ਪਾਤਸ਼ਾਹ।
ਆਏ ਤੇਰੀ ਗੁਲਾਬੀ ਚਨੇ।
ਹਾਂ ਹਾਂ ਭਾਬੀ ਜੀ ਸਤਿ ਸ੍ਰੀ ਅਕਾਲ।
ਹਾਂ,
ਬਾਂਦਰ।
ਮੈਂ ਕਿੱਥੇ ਰਹਿੰਦੇ ਹੋ ਮਾਲਕੋ?
ਅਸੀਂ ਤੇਰੇ ਦਿਲ 'ਚ ਕੁੜੇ।
ਭਾਬੀ ਜੀ
ਏ ਗਾਣਾ ਲਾਇਆ ਹੈ ਸਾਡੇ ਬਾਈ ਨੇ ਫੋਨ ਤੇ। ਲੈ ਕਿੱਥੇ ਰਹਿੰਦੇ ਹੋ ਮਾਲਕੋ?
ਫੇਰ ਸ਼ੱਕ ਕਰਦੀ ਆ, ਫੇਰ ਸ਼ੱਕ ਕਰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੰਨ ਦਸ ਰੁਪਏ ਮੰਗਦਾ ਤੇ ਬਸ ਇਹਦੇ ਵਿੱਚ ਪਾਏ ਕਿਤੇ ਪਿੱਛੇ।
ਲੈ।
ਹੈਂ?
ਫੋਨ 'ਚ
ਹਾਂ, ਬਸ ਨਿਆਣੇ ਸਕੂਲਾਂ ਨੂੰ ਵੀ ਪੈਸੇ ਦਵੋ।
ਹੋਰ ਕੀ ਲੈਣਾ?
ਤੇ ਦੇਣੇ ਕਿਆ ਚੱਕਰ
ਉਹਨੇ ਉਹ ਲਿਆਉਣਾ ਤਾਂ, ਚਾਟ ਲਿਆਉਣਾ ਤਾਂ ਅੱਜ।
ਚਾਟ ਲਿਆ ਕੇ ਦਿਓ ਕਰਨ ਨੂੰ ਗੁੱਲੂ ਦੀ ਦੁਕਾਨ ਤੋਂ।
ਹੁਣ ਤਾਂ ਮਿਲ ਗਏ ਤੇ ਮਿਲਦੇ ਨਹੀਂ ਜਦ ਪਹਿਲਾਂ ਪੰਜਾਹ ਰੁਪਏ ਦੇ ਖੁੱਲੇ ਪੈਸੇ ਚਾਹੀਦੇ ਤੇ।
ਵੀ ਖੁੱਲੇ ਨਹੀਂ ਤੇ ਐਂ ਕਹਿ ਮੰਮਾ ਹੀ।
ਪਤਾ ਚੱਕਰ ਕਿਆ ਜੀ, ਹੁਣ ਜਿਹੜੇ ਦਸ ਦਸ ਦੇ ਨੋਟ ਆ ਜਾਂ ਦਸ ਦੇ ਸਿੱਕੇ ਆ, ਇਹਨਾਂ ਦੀ ਵਿਚਾਰਿਆਂ ਦੀ ਵੈਲਿਊ ਰਹੀ ਨਹੀਂ ਹੈਗੀ।
ਹੂੰ।
ਹਾਂ, ਔਰ ਇਹ ਨਵੇਂ ਜਿਹੜੇ ਆਉਂਦੇ ਆ, ਇਹ ਵਿਆਹਾਂ ਵਾਲੇ ਬਹੁਤ ਔਖੇ ਕਾਬੂ ਕਰਦੇ ਜੀ। ਇਹ ਇੱਕ ਹਜ਼ਾਰ ਉਹਦੇ 'ਚ ਸੌ ਨੋਟ ਹੁੰਦਾ ਇੱਕ ਗੁੱਛੀ ਜੀ 'ਚ, ਤੇ ਉਹ ਸੋਲਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਤੱਕ ਮਿਲਦੀ ਆ। ਉਹ ਵਿਆਹ 'ਚ ਉੜ ਕੇ ਵਿਚਾਰੇ ਬੁੜੇ ਜਿਹੇ ਹੋ ਕੇ ਗਿਰਦੇ ਆ, ਫਿਰ ਉਹ ਕਦੇ ਕਿਸੇ ਦੇ ਪੈਰਾਂ ਥੱਲੇ ਆਉਂਦੇ ਆ, ਕਦੇ ਕਿਸੇ ਦੇ ਪੈਰਾਂ ਥੱਲੇ ਆਉਂਦੇ ਆ। ਉਹਨਾਂ ਦੀ ਹਾਲਤ ਵਿਚਾਰਿਆਂ ਦੀ ਖਸਤਾ ਹੋ ਜਾਂਦੀ। ਫਿਰ ਇਹਦੇ ਕਰਕੇ ਵੀ ਦਸ ਦੇ ਨੋਟ ਦੀ ਹੁਣ ਘਰ 'ਚ ਵੈਲਿਊ ਬਹੁਤ ਆ। ਜਾਂ ਨਿਆਣਾ ਮੰਗਦਾ ਹੈ ਤਾਂ ਮਾਤੜ ਵਰਗਾ ਦਸ ਦਾ ਨੋਟ ਲੱਭੀ ਜਾਂਦਾ, ਦਸ ਦਾ ਨੋਟ ਲੱਭਦਾ ਨਹੀਂ, ਫਿਰ ਮਜਬੂਰੀ ਨੂੰ ਵੀਹ ਦਾ ਦੇਣਾ ਪੈਂਦਾ, ਨਹੀਂ ਪੰਜਾਹ ਦਾ ਦੇਣਾ ਪੈਂਦਾ, ਨਹੀਂ ਸੌ ਦਾ ਦੇਣਾ, ਪੰਜ ਸੌ ਦਾ ਤਾਂ ਕਿਆ ਦੇਣਾ। ਇੱਕ ਦਿਨ ਰੀਤ ਨੇ ਕਿਆ ਕਰਿਆ ਜੀ, ਰੀਤ ਨੇ ਨਾ ਇੱਥੇ ਤਾਂ ਸੰਦੀਪ ਦਾ ਪਰਸ ਚੋਂ ਮੈਨੂੰ ਮੈਨੂੰ ਕਹੀ ਗਈ, ਕਹਿੰਦੀ ਡੈਡੀ ਪੈਸੇ ਚਾਹੀਦੇ, ਪੈਸੇ ਚਾਹੀਦੇ ਹੈਂ।
ਮੈਂ ਵੀ ਕਹਾ ਮੇਰੇ ਪੈਸੇ ਕਾਹਤੇ ਖੋ ਗਏ?
ਮੇਰੀ ਗੱਲ ਪੂਰੀ ਹੋਣ ਦਿਓ ਜੀ, ਫਿਰ ਬੋਲ ਲਈ ਜਿਹੜਾ ਕੋਈ ਬੋਲਣਾ, ਫਿਰ ਤੁਹਾਤੇ ਬੋਲ ਵੀ ਨਹੀਂ ਹੋਣਾ।
ਚਲੋ ਪੈਸੇ ਖੋ ਗਏ ਮੇਰੇ।
ਖੋ ਗਏ ਮੈਨੂੰ ਨਹੀਂ ਪਤਾ। ਤੇ ਮਹਾ ਰੀਤ ਨੂੰ ਮੈਨੂੰ ਕਹੀ, ਕਹਿੰਦੀ ਕਹਿੰਦੀ ਡੈਡੀ ਮੈਂ ਉੱਥੇ ਤੇ ਪੈਸੇ ਲੈ ਲਵਾਂ, ਮੈਨੂੰ ਪਤਾ ਵੀ ਮੇਰੇ ਪਰਸ 'ਚ ਕਿੰਨੇ ਦਸ ਵੀਹ ਤੀਹ ਇੰਨੇ ਹੋਣੇ, ਉਹਦੇ 'ਚ ਕਿਹੜੇ ਜ਼ਿਆਦਾ। ਮੈਂ ਪੁੱਤ ਲਿਆ ਵੀ ਲੈ ਜਾ। ਉਹਨੇ ਭਾਈ ਸੰਦੀਪ ਦਾ ਪਰਸ ਆ ਕੇ ਅੜ ਕੇ ਉਹਦੇ 'ਚੋਂ ਪੰਜ ਸੌ ਦਾ ਨੋਟ ਚੱਕ ਲਈ ਗਈ। ਉਹ ਪੰਜ ਸੌ ਦਾ ਨੋਟ ਚੱਲ ਚੱਲੇ ਚੱਲ ਗਈ ਬਿੰਦਰ ਦੀ ਦੁਕਾਨ 'ਚੋਂ।
ਹਾਏ ਹਾਏ।
ਉਹਨੇ ਦੇਖਿਆ ਪੰਜ ਸੌ ਦਾ ਨੋਟ, ਉਹਨੇ ਮੈਨੂੰ ਫੋਨ ਕਰਤਾ, ਕਹਿੰਦਾ ਵੀ ਰੀਤ ਪੰਜ ਸੌ ਦਾ ਨੋਟ ਚੱਕੀ ਫਿਰਦੀ ਹੈ, ਵੀ ਤੈਨੂੰ ਪੁੱਛ ਕੇ ਤੈਂ ਦਿੱਤਾ, ਕਿਆ ਕਰਿਆ? ਮਾਂ ਵੀ ਯਾਰ ਪੰਜ ਸੌ ਦਾ ਨੋਟ, ਮੈਂ ਆਪਣੇ ਫੇਰ ਮੇਰੇ ਦਿਮਾਗ 'ਚ ਤਾਂ ਮੇਰੇ ਹੀ ਪਰਸ ਘੁੰਮਦਾ, ਮਾਂ ਵੀ ਮੇਰੇ ਪਰਸ 'ਚ ਤਾਂ ਪੰਜ ਸੌ ਦਾ ਨੋਟ ਹੈ ਨਹੀਂ ਤਾਂ। ਕਹਿੰਦਾ ਇਹ ਪੰਜ ਸੌ ਦਾ ਨੋਟ ਲਈ ਫਿਰਦੀ ਹੈ। ਫਿਰ ਮੈਂ ਗਿਆ ਦੁਕਾਨ 'ਚ, ਮੈਂ ਉਹਨੂੰ ਜਿਹੜਾ ਲੇਜ਼ ਉਹਨੇ ਜਿਹੜਾ ਲੈਣਾ ਤਾਂ ਵਿਚਾਰੀ ਨੂੰ ਲੈ ਕੇ ਉਰੇ ਆਇਆ, ਮੈਂ ਤਾਂ ਪੈਸੇ ਕਿੱਥੇ ਤੇ ਲਿੱਤੇ। ਉਹ ਫੇਰ ਅਲਮਾਰੀ ਜਿਹੜੀ ਹੁਣ ਪਿੱਛੇ ਜੇ ਵੀਡੀਓ ਫੜੀ ਪਾਈ ਵੀ ਆ, ਇੱਕ ਅਲਮਾਰੀ ਖੋਲਦੀ ਹੈ, ਫੇਰ ਉਹਦੀ ਕਲਾਸ ਲਾਈ ਵੀ ਨਹੀਂ ਪੁੱਤ ਐਦਾਂ ਨਹੀਂ, ਇਹ ਤੇਰੇ ਵਾਸਤੇ ਸਹੀ ਨਹੀਂ ਹੈਗਾ, ਉਹ ਪਰਸ ਨਹੀਂ ਤਾਂ ਛੇੜਨਾ। ਉਹਦੇ ਬਾਅਦ ਇਹੋ ਜਿਹਾ ਮੇਰਾ ਪਰਸ ਕੁੜੀ ਨੇ ਉਹਨੇ ਕਰਿਆ ਗਾਇਬ ਰੀਤ ਨੇ। ਮੈਂ ਕਹਿੰਦਾ ਜੀ ਡੇਢ ਮਹੀਨਾ ਹੋ ਗਿਆ ਪਰਸ ਨਹੀਂ ਮਿਲਿਆ, ਪਤਾ ਨਹੀਂ ਕਿੱਥੇ ਰੱਖਤਾ ਉਹਨੇ, ਰੱਬ ਜਾਣੇ ਕਿੱਥੇ ਨਹੀਂ।
ਕਿਤੇ ਭੁੱਲ ਗਈ ਰੱਖੋ।
ਜਿਹੜਾ ਮੇਰਾ ਪੰਜ ਸੌ ਰੁਪਇਆ ਕੱਢਿਆ ਤਾਂ ਉਹ ਕਿੱਥੇ ਆ?
ਤੇਰਾ ਪੰਜ ਸੌ ਰੁਪਇਆ ਤਾਂ ਅੱਛਾ ਜਿਹੜੇ ਤਾਂ ਮੈਂ ਹੁਣ ਮੇਰੇ ਤੇ ਹਿਸਾਬ ਕਿਤਾਬ ਚ ਇਹ ਪੰਜ ਸੌ ਮੰਗਦੀ ਆ, ਮੈਂ ਤਾਂ ਕਿਤੇ ਤਾਂ ਦਸ ਹਜ਼ਾਰ ਕੱਢ ਦੇਣਾ ਵੀ ਤਾਂ ਮੇਰਾ ਦਸ ਹਜ਼ਾਰ ਦੇਣਾ।
ਹਾਂ,
ਚੱਲ
ਕਿਹੜਾ ਦੱਸ?
ਆ ਨਹੀਂ, ਆਏ ਕਰ।
ਇੱਕ ਮਿੰਟ ਗੱਲ ਕਰ।
ਨਹੀਂ, ਇੱਕ ਗੱਲ ਵਧੀਆ ਹੋ ਗਈ, ਪੁੱਛੋ ਕਿਆ? ਇੱਧਰ ਉਹਦੀ ਬੜੀ ਭੈਣ ਨੇ ਵੀ ਆਹੀ ਕੁਛ ਕਰਿਆ ਤਾਂ ਉਹਨੇ ਵੀ ਆਹੀ ਕੁਛ ਕਰਤਾ।
ਹਾਂ, ਜੈਸਮੀਨ ਵੀ ਇੱਕ ਵਾਰ ਛੋਟੀ ਜਿਹੀ ਹੁੰਦੀ ਆਖਣੀ ਲੱਗ ਗਈ ਤੇ ਲੈ ਕੇ ਪੈਸੇ।
ਤਾਂ ਕਰਕੇ। ਹਾਂ, ਮੈਂ ਬੂਆ ਦਾ ਕਰਿਆ ਤਾਂ।
ਬਲਜਿੰਦਰ ਦਾ ਕਰਤਾ ਤਾਂ ਗੁੱਲ।
ਚੱਲ ਕੋਈ ਨਾ।
ਉਹ ਚੱਲ ਹਜੇ ਪਤਾ ਨਹੀਂ ਨਾ, ਜੇ ਤਾਂ ਜੇ ਤਾਂ ਰੀਤ ਨੂੰ ਪਤਾ ਹੋਵੇ ਪੈਸੇ ਦੀ ਵੈਲਿਊ ਕਿਆ ਹੈ,
ਹੂੰ।
ਹਾਂ ਫੇਰ।
ਫੇਰ ਤਾਂ ਉਹ ਚੋਰੀ ਕਰੇ, ਫੇਰ ਉਹਨੂੰ ਆਪਾਂ ਕਹਿ ਸਕਦੇ ਵੀ ਇਹਨੇ ਚੋਰੀ ਕਰੀ ਹੈ। ਉਹਨੂੰ ਪਤਾ ਹੀ ਨਹੀਂ, ਉਹਦੇ ਵਾਸਤੇ ਤੱਕ ਉਹੀ ਦਸ ਦਾ ਨੋਟ ਆ, ਉਹੀ ਪੰਜਾਹ ਦਾ ਨੋਟ ਆ, ਉਹੀ ਸੌ ਦਾ ਨੋਟ ਆ, ਉਹੀ ਪੰਜ ਸੌ
ਹੂੰ। ਉਹਨੂੰ ਪਤਾ ਨਹੀਂ ਕਿੰਨੇ ਹੈਗੇ ਕਿੰਨੇ ਨਹੀਂ। ਹੂੰ।
ਨਾਲੇ ਉਹਨੇ ਦੱਸ ਵੀ ਦਿੱਤਾ ਮੈਂ ਮੰਮਾ ਦੇ ਉੱਤੇ ਤੇ ਚੱਕਿਆ।
ਦਾ ਨੋਟ ਆ। ਹਾਂ,
ਹੂੰ।
ਉਹਦੇ ਮਨ 'ਚ ਕੁਝ ਹੈ ਹੀ ਨਹੀਂ।
ਨਹੀਂ ਤਾਂ ਜੇ ਮੈਂ ਜੈਸਮੀਨ ਦਾ ਉਹ ਟੈਚੀ ਜਿਹਾ ਲੁਕੋਤਾ, ਮੈਂ ਕਿਹਾ ਵੀ ਜੈਸਮੀਨ ਚੱਲੀ ਆ ਬਈ, ਉਹ ਕਹਿੰਦੀ ਹਰੀ ਵਾਲੀ ਦੀਦੀ, ਕਹਿੰਦੀ ਅੱਛਾ ਚੱਲੀ, ਕਹਿੰਦੀ ਹਾਂ ਉਹ ਦੇਖ, ਕਹਿੰਦੀ ਮੈਂ ਤਾਂ ਟੈਚੀ ਲੁਕੋਇਆ ਪਿਆ।
ਇੱਧਰ ਗਾਇਬ ਕਰ ਲਿਆ ਫਿਰ ਜਦੇ।
ਉਧਰ
ਦੱਸ ਵੀ ਦਿੰਦੀ ਆ ਮੈਂ ਕਿ ਲੁਕੋਤਾ।
ਕਹਿੰਦੀ ਉਹ ਲੁਕੋਇਆ ਪਿਆ।
ਇੱਧਰ ਜਿਹੜਾ ਮੇ- ਜਿਹੜਾ ਮੇਰੇ ਵਾਲਾ ਬੈੱਡ ਹੈ ਜੀ, ਆ ਬੈੱਡ ਨਾਲ ਕੰਧ ਦੇ ਨਾਲ ਨਾ ਸਾਈਡ ਪਰ ਜਗ੍ਹਾ ਜੀ, ਉੱਥੇ ਲੰਬਾ ਪਾਇਆ ਹੁੰਦੀ ਟੇਚੀ ਨੂੰ ਵੀ ਦਿਖ ਹੀ ਨਾ ਪਿਆ।
ਹਾਂ ਦੇਖ ਲਓ, ਕਹੂਗੀ ਹਾਗੂ ਨੂੰ ਭੇਜ ਦੇ, ਮੇਰੀ ਦੀਦੀ ਰਹੂਗੀ ਮੇਰੇ ਕੋਲ।
ਹੂੰ।
ਹੁਣ ਨਹੀਂ, ਹੁਣ ਨਹੀਂ ਬਸਾ ਖਾਂਦੀ ਹਰ ਗੁਣ ਦਾ।
ਹੁਣ ਤਾਂ ਹੁਣ ਹੁਣ ਹਰਗੁਣ ਦਾ ਵੀ ਨਹੀਂ ਖਾਂਦੀ, ਹੁਣ ਕਹਿੰਦੀ ਆ ਮੰਮਾ ਕਾਕਾ ਪਾ ਲਾ ਆਪਣੇ ਕੋਲ, ਮਾਸੀ ਨੂੰ ਕਹਿ ਦਿੰਦੀ ਆ ਕਾਕਾ ਸਾਡਾ
ਹਾਂ।
ਲੈ ਸਵੇਰੇ ਉੱਠਦੀ ਸਾਰੇ ਪਹਿਲਾਂ ਕਾਕਾ ਚਾਹੀਦਾ,
ਹੈ। ਦੇਖ ਲੈ
ਹਾਂ, ਪਹਿਲਾਂ ਪਾਰੀ ਕਰਕੇ ਆਉਣੀ, ਕਹਿੰਦੀ ਮੈਂ ਪਾਰੀ ਕਰਨੀ ਕਾਕੇ ਨਾਲ।
ਫੇਰ ਨਾ ਹੁੰਦੀ
ਇਹ ਵੀ ਇਹ ਇਹ ਆ, ਗੈਸ ਅੜ ਗਈ, ਜ਼ੋਰ ਮਾਰਦੀ। ਚਲੋ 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 ਚਲੋ, ਕਰ ਦੋ ਪੂ ਪੂ ਕਰ ਦੋ। ਅੱਛਾ ਵਾ ਅੱਛਾ ਵਾ ਅੱਛਾ ਵਾ ਇਕਣੀ।
ਢੂਹੀ ਦੇ ਪਿੱਛੇ ਤਾਂ ਕੂੰ ਆਉਣਾ, ਡਕਾਰ ਆਉਂਦੀ ਹੁੰਦੀ ਆ ਉਹ।
ਹਾਂ, ਗੈਸ ਜੇ ਦੇਖ ਆਏ ਆਏ ਥੱਪੜ ਮਾਰੂੰਗੇ ਤਾਂ ਡਕਾਰ ਆਊਗੀ, ਜਾਂ ਢੂਹੀ ਨੂੰ ਆਏ ਪਿਆਰ ਨਾਲ ਸਲਾਉਂਗੇ ਤਾਂ ਗੈਸ ਪਾਸ ਹੋ ਜਾਂਦੀ ਹੈ।
ਮੇਰੇ ਨਾਲ ਮਾਰੇ।
ਅੱਛਾ, ਇਹ ਮੇਰੇ ਤੇ ਸਿੱਖ ਲੈ ਕੁਛ ਸਿਆਣਿਆਂ ਤੇ, ਠੀਕ ਹੈ।
ਪਾਪਾ ਨੇ ਵੀ ਢਕਾਰ ਹੋਰ ਢੰਗ ਨਾਲ ਖੜੇ, ਕਹਿੰਦੇ ਬਸ ਇਹਨੂੰ ਖੜੀ ਹੋਣਾ ਦਿਖਣਾ, ਖੜੀ ਹੋਣੀ ਚਾਹੀਦੀ ਹੈ, ਢਕਾਰ ਆ ਜਣੀ ਨੂੰ ਬਸ।
ਹਾਂ
ਹਾਂ, ਕਹਿਣ ਦਾ
ਆ ਇੱਧਰ ਨੂੰ ਮੂੰਹ ਤੁਹਾਡੇ ਵੱਲ ਨੂੰ।
ਦੁੱਧ ਦਾ ਹੀ ਚਲੇ ਜਾਂਦਾ।
ਭਾਵ ਵੀ ਦੁੱਧ ਪਏ ਬੱਚੇ ਦਾ ਦੁੱਧ ਪੇਟ ਤੱਕ ਪ੍ਰੋਪਰ ਪਹੁੰਚਦਾ ਨਹੀਂ ਹੈਗਾ।
ਹਾਂ ਹਾਂ।
ਹੂੰ
ਜਾਂ ਉਹਨੂੰ ਆਪਾਂ ਨੇ ਚੱਕ ਲੈਣਾ, ਉਹਦਾ ਪ- ਪੇਟ ਤੱਕ ਦੁੱਧ ਪਹੁੰਚ ਗਿਆ ਪ੍ਰੋਪਰ, ਬਸ ਸਾਰਾ ਕੁਝ ਸਹੀ ਹੈ।
ਹੂੰ।
ਕਈ ਵਾਰ ਇਹ ਪੀਂਦੀ ਪੀਂਦੀ ਢਕਾਰ ਲੈ ਲੈਂਦੀ ਆ, ਦੇਖ ਲਓ।
ਹਾਂ, ਵਧੀਆ
ਇਹ ਮੈਂ ਤੈਨੂੰ ਇੱਧਰ ਨੂੰ ਕਰੀ ਜਾਂਦੀ ਆ।
ਲੜੀਆਂ ਤਾਂ ਹੋਈਆਂ ਤੁਸੀਂ।
ਆਓ ਫੜਾ ਬਈ ਮੈਨੂੰ।
ਹਾਂ
ਕਿਆ ਫੜਾ?
ਉਹ ਹਰਗੁਣ
ਹਾਂ
ਹਾਂ ਉਹ ਫੜਾ, ਉਹ ਫੜਾ।
ਚਲ ਪਹਿਲਾਂ ਪੈਸੇ ਲਿਆ
ਹਾਂ, ਪਹਿਲਾਂ ਪੰਜ ਸੌ ਦੋ ਤਾਂ ਬਣਾਉਂਗਾ ਇਹਨੂੰ।
ਦੇ।
ਐ ਬਾਗ ਬਾਛਿਆ ਨੰਦਾ ਬਿੰਦਾ
ਆ ਦਹੀਂ।
ਐਵੇਂ ਕੋਈ ਗੱਲ ਕਰਨੀ ਹੈ ਮੰਮੀ ਨੇ ਹਰਗੁਣ ਨਾਲ।
ਨਾ
ਹੋਰੀ ਤੇ ਕਰ ਸਕਦੀ।
ਨਹੀਂ,
ਆਲਾ ਆਕਾ ਨੂੰ ਖੜਕਾਈ ਜਾਂਦੀ ਹੈ।
ਕਹਿੰਦੀ ਮੈਂ ਨਾਨੇ ਦੀ ਨਾਨੇ ਦੀ ਗੋਦੀ ਚ।
ਦੇਖਿਆ, ਰਵਾ ਕੇ ਹੱਡੀਆਂ ਦੋ ਜਣੀਆਂ। ਹਾਂ
ਕਿੰਨਾ ਭੌ ਖਾਂਦੇ ਆ।
ਹਾਂ
ਹਾਂ, ਖਾਂਦੇ ਆ ਭਾ। ਹੁਣ ਦੋ ਮਿੰਟ ਪਹਿਲਾਂ ਤਾਂ ਇੱਕ ਇਹ ਦਿਮਾਗ ਤੱਪਣ ਦੀ ਗੱਲ ਹੈਗੀ ਜੀ। ਆਏ ਅੱਜ ਇੱਕ ਲਿਫਾਫਾ ਜਿਹਾ ਕੱਢਿਆ ਜੀ ਇਹਨਾਂ ਨੇ ਬੈੱਡ 'ਚ ਤੇ ਐਡਾ ਬੜਾ ਲਿਫਾਫਾ ਕੱਢਿਆ।
ਇਹ ਹੱਥ।
ਹੁਣ ਤੁਹਾਨੂੰ ਪਤਾ ਜੀ ਮੇਰੇ ਮਾਮੇ ਦੀ ਕੁੜੀ ਦਾ ਵਿਆਹ ਰਿਹਾ ਜੀ। ਉਹ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਦੇਖਦੇ ਆ ਵੀ ਪ੍ਰੋਗਰਾਮ ਤਾਂ ਅਸੀਂ ਆਪਣੇ ਵੱਲ ਤੇ ਤਾਂ ਇੱਥੇ ਹੀ ਉਲੀਕਿਆ ਵੀ ਉਰੀ ਕਰਾਂਗੇ, ਕਿ ਮਾਮੀ ਨੇ ਤਾਂ ਕਹਿਤਾ, ਕਹਿੰਦੇ ਵੀ ਜਿੱਥੇ ਤੁਸੀਂ ਕਰਨਾ ਕਰ ਲਓ, ਅਸੀਂ ਤਾਂ ਤੁਹਾਡੇ ਕੋਲ ਪਹੁੰਚ ਜਾਂਗੇ।
ਪਰ ਸੌ ਸਲਾਹਾਂ ਸੌ
ਹਜੇ ਵਿੱਚ ਤੇ ਹੋਰ ਗੱਲਾਂ ਜਿਹੜੀਆਂ ਨਿਕਲਦੀਆਂ ਹੋਰ ਸਾਖ ਸੰਬੰਧੀ ਉਹਦੀਆਂ ਮਾਸੀਆਂ ਤਾਈਆਂ ਫੁੱਫੀਆਂ ਵੀ ਹੈਗੀਆਂ, ਮਾਮੀ ਦੀਆਂ ਭੈਣਾਂ ਭੂਣਾਂ ਨਾਨਕੇ ਵੀ, ਹਜੇ ਸਲਾਹ ਵਿੱਚੇ ਜਾਣਾ ਇਹਨਾਂ ਨੇ, ਦੇਖਦੇ ਕਿੱਦਣ ਹੋ ਕੇ ਆਉਂਦੀ ਆ। ਤੇ ਹੁਣ ਵਿਆਹ ਦੀਆਂ ਲੱਗ ਗਈਆਂ ਜੀ ਤਿਆਰੀਆਂ ਕਰਨ। ਜੈਸਮੀਨ ਦੇ ਵਿਆਹ ਦੇ ਸੂਟ ਲੱਤੇ ਵੀ ਪੈਂਤੀ ਪੈਂਤੀ ਸੌ ਦੇ ਜੀ, ਲਿਫਾਫੇ 'ਚ ਲਪੇਟ ਕੇ ਇੱਕਣੀ ਰੱਖੇ ਪਏ ਆ। ਹੁਣ ਉਹਦੇ ਪਿੱਛੇ ਗਰਾਰੀ ਫਸੀ ਵੀ ਤੀ। ਸੁੱਖੋ ਭੈਣ ਨੇ ਖੰਨੇ ਤੇ ਆਵੇ ਤੇ ਉਹ ਕਿੱਥੇ ਤੇ ਆਇਆ ਤੇ ਸੂਟ?
ਓਹੋ
ਓਹੋ ਨਾ ਰਹਿਣ ਦੋ ਜੀ, ਇਹ ਛੱਡੋ ਪਰਾਂ, ਇਹ ਟੌਪਿਕ ਬੰਦ ਕਰੋ ਜੀ। ਸੂਟ ਸੂਟ
ਜਿਹਨੂੰ ਤੁਸੀਂ ਸੁਣਾ ਰਹੇ ਹੋ ਉਹਨੂੰ ਕੋਈ ਮਤਲਬ ਹੀ ਨਹੀਂ, ਮੰਮੀ ਤਾਂ ਉੱਧਰ ਲੱਗੇ ਹੋਏ ਆ।
ਕੋਈ ਨਹੀਂ, ਉਹ ਸੂਟ ਜੀ ਹੁਣ ਲਿਫਾਫੇ ਚੋਂ ਨਿਕਲਿਆ ਜੀ, ਮੇਰਾ ਬੀਪੀ ਵੱਧ ਗਿਆ। ਹੁਣ ਇਹ ਸੂਟ ਕਹਿੰਦੀ ਜੀ ਇਹ ਵਾਪਸ ਕਰਕੇ ਆਉਣੇ। ਖੰਨੇ ਵਾਲੇ ਦਾ ਕਿਹੜੇ ਵਾਪਸ ਹੋਣਾ, ਜਿਹੜੇ ਰੋਪੜ ਤੇ ਆਏ ਉਹ ਵਾਪਸ ਹੋ ਜਾਊਗਾ ਜੀ। ਵੀ ਹੁਣ ਸੂਟ ਹੋਰ ਲੈ ਕੇ ਆਉਣੇ ਆ, ਦੇਖਦੇ ਆ ਵੀ ਹੁਣ ਪੈਸੇ ਆਪਣੇ ਕੋਲ ਹੈ ਨਹੀਂ, ਆਪਾਂ ਨੇ ਹੱਥ ਖੜੇ ਕਰਤੇ, ਆਪਾਂ ਨੇ ਐ ਸਾਬ ਹੱਥ ਖੜੇ।
ਮਾਨੀ ਦੇ ਦੀ ਵਾਲੀ।
ਇੱਧਰ ਇੱਧਰ ਤਾਂ ਜਿੰਨੇ ਮਰਜ਼ੀ ਨਿਕਲੇ ਆਉਣ ਖਜ਼ਾਨੇ 'ਚ ਤੇ ਇਹਦੇ ਬਾਰੇ
ਹਮ, ਜੱਦੀ ਹਰਗੁਣ ਆਈ ਹੈ ਨਾ ਘਰ 'ਚ ਸਭ ਬਰਕਤ ਤੇ ਬਰਕਤ ਆ, ਕੋਈ ਨਹੀਂ ਲੈ ਲਿਓ।
ਹਾਂ, ਰੋਜ਼ ਕੇਲੇ ਸੇਬ ਡੱਬਾ, ਕੇਲੇ ਸੇਬ ਡੱਬਾ।
ਜੈਸਮੀਨ।
ਮੈਂ ਕਿਹਾ ਪਤਾ ਨਹੀਂ ਕੋਈ ਕੁਛ ਕਹਿਣ ਲੱਗੀ।
ਅੱਜ ਦੇਖਦੇ ਆ ਕੌਣ ਆਉਂਦਾ ਕੇਲੇ ਸੇਬ ਡੱਬਾ।
ਮੈਂ ਕਿਤੇ
ਬਾਕੀ ਗੱਲ ਪਿਛਲੇ ਮੈਂ ਕਹਿੰਦਾ ਇੱਕ ਹਫ਼ਤੇ ਤੋਂ ਲਗਾਤਾਰ ਆਈ ਕੁਛ ਚੱਲਦਾ ਹੋਣਾ ਨਾ।
ਹਾਂ।
ਕੱਲ ਉਹ ਜੈਸਮੀਨ ਦੀ ਸਹੇਲੀ ਦੇਗੀ ਵਿਚਾਰੀ ਕਾਰਡ ਆ ਕੇ ਵਿਆਹ ਦਾ, ਨਾਲੇ ਡੱਬਾ ਦੇਗੀ ਉਹ।
ਡੱਬਾ। ਹਾਂ।
ਤੇ ਅੱਜ ਅੱਜ ਵੇਟ ਨਾ ਕਰੋ, ਅੱਜ ਮੈਂ ਹੁਣ ਮੈਂ ਵੀਡੀਓ 'ਚ ਕਹਿ ਦਿੰਦਾ ਜੀ, ਮਠਿਆਈ ਨਾ ਲੈ ਕੇ ਆਇਓ, ਫਲ ਫਰੂਟ ਬੇਸ਼ੱਕ ਤੇ ਲਿਆਓ, ਕੋਈ ਚੱਕਰ ਨਹੀਂ।
ਪਰਸੋਂ ਨਹੀਂ, ਪਰਸੋਂ ਅਹ, ਆਵੇ ਪਰਾਟੇ ਆਏ ਹੋ ਵੀਰ ਰਾਈ, ਉਹ ਲਿਆਏ ਆਪਣਾ ਫਲ
ਹਾਂ,
ਚੱਕਰੀ ਲੈ
ਫਰੂਟ
ਉਹ ਕਰਨ ਦਾ
ਕੇ।
ਡੱਬਾ।
ਚੱਕਰਾ ਦੇ ਗਏ ਸੀ।
ਤਾਂ ਉਹਦੇ ਪਹਿਲੇ ਉਹ ਦੂਏ ਦਿਨ ਮਾਸੀ ਰਾਈ ਆਏ, ਉਹ ਲਿਆਏ। ਐਕਣਾ ਜਿਹੜਾ ਵੀ ਕੋਈ ਆਉਂਦਾ ਹੈ ਬਸ ਕੇਲੇ ਸੇਬ ਡੱਬਾ, ਕੇਲੇ ਸੇਬ ਡੱਬਾ ਰੱਟ ਗਿਆ ਸਾਨੂੰ ਵੀ।
ਚਲੋ ਕੋਈ ਨਾ, ਫਿਰ ਹੁਣ ਆਪਾਂ ਚੱਲੀਏ।
ਇਹ ਨਾ ਸਾਡੀ ਜਿਹੜੀ ਹਲਗੁਣ ਆ, ਇਹ ਫਲ ਫਲੂਟਾਂ ਨਾਲ ਮਿੱਠੇ ਨਾਲ ਆਈ ਫਿਰਦੀ ਆ, ਹੈ ਨਾ ਵੀ?
ਹੂੰ। ਵਧੀਆ ਵਧੀਆ ਵਧੀਆ।
ਹੈ ਨਾ ਵੀ ਹਰਗੁਣ?
ਨਰ ਨਰਾਤਿਆਂ ਚ ਹੋਈ ਨਾ ਇਹ?
ਹਾਂ,
ਹਾਂ।
ਮੈਨੂੰ ਇਹ ਦੱਸ ਦੇ, ਨਹੀਂ ਮੈਨੂੰ ਇਹ ਦੱਸ ਦੇ ਵੀ ਤਾਂ ਮੇਰੇ ਮੇਰੇ ਸਿਰ ਪਰ ਤਾਂ ਬਰਫ ਦਾ ਕੌਲਾ ਰੱਖਤਾ ਤਾ, ਆਪਣੀ ਜਠਾਣੀ ਨੂੰ ਵੀ ਗਲਾਸ ਗਲੂਸ ਠੰਡੇ ਪਾਣੀ ਦਾ ਪਿਲਾਇਆ।
ਮਾਤਾ ਦੇ ਦਿਨਾਂ ਵਿੱਚ। ਹੂੰ।
ਉਹਦੇ ਤੇ ਤਾਂ ਬਾਲਟੀ ਰੱਖਣੀ ਬਾ
ਬਾਲਟੀ ਉਹ ਰੱਖਣੀ
ਠੰਡੇ ਪਾਣੀ ਵਾਲੀ।
ਰੱਖਣੀ ਨਹੀਂ, ਪਾ ਦੀ ਸਿਰ ਤੇ ਪਾ ਦੀ, ਦਿਮਾਗ ਸ਼ਾਂਤ ਰਹੇ, ਸ਼ਾਂਤੀ ਰਹੇ।
ਸਾਡੀ ਹਰਗੁਣ, ਸਾਡੀ ਹਰਗੁਣ।
ਹੈਂ, ਹੁਣ ਪਤਾ ਮੈਨੂੰ ਦਸ ਮਿੰਟ ਪਹਿਲਾਂ ਪਤਾ ਕਿਆ ਕਿ ਜੈਸਮੀਨ ਕਹਿੰਦੀ ਸੀ, ਕਹਿੰਦੀ ਵੀ ਵੀ ਮੰਮੀ ਮੈਂ ਵੀਡੀਓ ਸ਼ੁਰੂ ਕਰੂੰਗੀ, ਵੀ ਮੈਂ ਇੱਥੇ ਬਹਿ ਕੇ ਸ਼ੁਰੂ ਕਰਦੀ।
ਹੂੰ।
ਹਾਂ ਹਾਂ, ਕਹਿੰਦੀ ਦਿਖਾ ਦੇ ਬਿੰਦੇ ਨੂੰ, ਬਹਿ ਕੇ ਦਿਖਾ ਦੇ ਵੀ ਮੈਂ ਬੈਠਣ ਲੱਗ ਗਈ, ਫਿਰ ਉਹਨੂੰ ਕਹਿ ਦੀ ਵੀ ਮੈਨੂੰ ਲੈ ਜਾ।
ਨਾ।
ਦੱਸ, ਇਹੋ ਜਿਹੀ ਤਾਂ ਗੱਲਾਂ ਕਰਦੀ ਸੁੱਖੋ ਭੈਣ ਜੀ, ਉਹਨਾਂ ਨਾਲ ਲੜ ਪਈ ਜੈਸਮੀਨ ਨਾਲ। ਕਹਿੰਦੀ ਹਾਂ ਤਾਂ ਨਹੀਂ ਵੀਡੀਓ ਸ਼ੁਰੂ ਕਰ ਰਹੀ ਹੈਗੀ ਬਹਿ ਕੇ। ਕਹਿੰਦੀ ਫਿਰ ਇਹਨੇ ਜਦੋਂ ਇਹਨੂੰ ਕਹਿ ਦੇਣਾ ਮੈਂ ਵੀਡੀਓ ਦਿਖਾ ਕੇ ਵੀ ਮੈਂ ਤਾਂ ਹੁਣ ਬਹਿਣ ਲੱਗ ਗਈ, ਵੀ ਆ ਜਾ ਮੈਨੂੰ ਲੈ ਜਾ।
ਉਹਨੂੰ ਪਤਾ ਹੀ ਨਹੀਂ ਜੀ ਮੈਂ ਕੁਸ ਹੱਦ ਆ ਤੁਹਾਡੀ।
ਨਾ ਤੂੰ ਏਦਾਂ ਦੀਆਂ ਕਦੇ ਗੱਲਾਂ ਕਰਦੀ ਐ?
ਉਹਨੂੰ ਪਹਿਲਾਂ ਟੈਨਸ਼ਨ ਹੈ ਵੀ ਮੇਰੇ ਤੇ ਬੈਠ ਨਹੀਂ ਹੁੰਦਾ ਆਏ ਆ। ਹਾਂ
ਹਿਸਾਬ ਕਿਤਾਬ ਮੈਨੂੰ ਨਹੀਂ ਸਮਝ ਲੱਗਦਾ ਹੈਗਾ ਵੀ
ਬਈ ਕਹਿਣਾ ਕਿਆ ਚਾਹੁੰਦੇ ਆ ਵੀ ਮੈਨੂੰ।
ਉਹ ਤੈਨੂੰ ਨਹੀਂ ਕਹਿਣਾ ਚਾਹੁੰਦੇ, ਉਹ ਤੈਨੂੰ ਭੇਜਣਾ ਨਹੀਂ ਚਾਹੁੰਦੀ, ਤਾਂ ਕਹਿੰਦੀ ਵੀ ਤੂੰ ਵੀਡੀਓ 'ਚ ਨਾ ਨਾ ਬਹਿ, ਨਾ ਤੁਰ ਕੇ ਦਿਖਾ ਦੇ।
ਹੂੰ। ਨਹੀਂ ਹਾਂ। ਨਹੀਂ ਇਹ ਗੱਲ ਹੈਗੀ, ਮੰਮੀ ਦਾ ਦਿਲ ਹੁੰਦਾ ਹੀ ਹੁੰਦਾ। ਕੁਛ ਹੁਣ ਹਰਗੁਣ ਨਾਲ ਵੀ ਪਿਆਰ ਹੈ ਤਾਂ ਵੀ ਆ, ਇਹ ਕੋਈ ਗੱਲ ਨਹੀਂ ਹੈ।
ਹਾਂ, ਉਹੀ ਤਾਂ ਹੈ ਨਾ, ਮੇਰਾ ਦਿਲ ਲੱਗਣਾ, ਤੂੰ ਭਜੋ ਭਜੋ ਕਰੀ ਜਾਂਦੀ ਆ।
ਪਰ ਇਹ ਵੀ ਦੇਖੋ ਮਹੀਨੇ ਤੱਕ, ਦੋ ਮਹੀਨੇ ਤੱਕ ਹਰਗੁਣ ਨੇ ਵੀ ਤਾਂ ਆਪਣੇ ਘਰ ਜਾਣਾ, ਜਿਵੇਂ ਜਿਵੇਂ ਤੁਸੀਂ ਆ ਹਨਾ।
ਐ ਛੱਤੀ ਸੌ ਗਾਲ ਕੱਢਦੇ ਦਿਹਾੜੀ ਚ, ਛੱਤੀ ਸੌ, ਛੱਤੀ ਸੌ।
ਉਹ ਤਾਂ ਮਾਂ ਦੀਆਂ ਗਾਲਾਂ ਘੀ ਦੀਆਂ ਲਾਲਾਂ, ਸਾਡੀ ਮਾਂ ਸਾਡੇ ਥੱਪੜ ਵੀ ਫੇਰ ਦਿੰਦੀ ਸੀ।
ਹਾਂ, ਐਕੜੇ ਹੁੰਦਾ।
ਹਾਂ, ਘੀ ਦੀਆਂ ਲਾਲਾਂ।
ਮਾਂ ਦੀਆਂ ਗਾਲਾਂ ਘੀ ਦੀਆਂ ਨਾਲਾਂ, ਮਾਂ ਬਾਪ ਦਾ ਜੇ ਕੁੱਟਿਆ ਹੋਇਆ ਕਹਿੰਦਾ ਅਹ, ਦੋ ਪਈਆਂ ਕਿੱਧਰ ਗਈਆਂ ਸਦਕੇ ਮੇਰੀ ਢੂਹੀ ਦੇ।
ਹਾਂ।
ਜੇ ਕੋਈ ਦੁਸ਼ਮਣ ਕੁੱਟੇ ਫੇਰ ਹੁੰਦਾ, ਫੇਰ ਨਹੀਂ ਕਹਿ ਸਕਦੇ ਸਦਕੇ ਮੇਰੀ ਢੂਹੀ ਦੇ।
ਨਹੀਂ ਹੁਣ ਤੂੰ, ਹਾਂ ਹਾਂ,
ਵੈਸੇ ਦੁਸ਼ਮਣ ਵਾਲਾ ਕੰਮ ਕਿਸੇ ਨਾਲ ਹੋਵੇ ਨਾ, ਨਾ ਕਿਸੇ ਦੀ ਇਦਾਂ ਦਾ ਕੋਈ ਹੋਵੇ ਵੀ ਜਿਹੜਾ ਮਾਂ ਬਾਪ ਦਾ ਹੁੰਦਾ ਨਾ ਇਹ ਸਿਸਟਮ ਹੈ ਪਿਆਰ ਦਾ ਹੀ ਹੁੰਦਾ, ਵੀ ਗੁੱਸੇ 'ਚ ਤਾਂ ਕੋਈ ਵੀ ਨਹੀਂ ਗਾਲ ਕੱਢਦਾ।
ਹੋਵੇ ਨਾ। ਨਹੀਂ, ਨਾਲੇ ਨਾਲੇ ਬ- ਮਾਸੀ ਨੂੰ ਫੜ ਕੇ ਐਂ ਪੁੱਛ ਵੀ ਸ਼ੁਭਰੀ ਤੈਨੂੰ ਕਿਆ ਕਰਦੀ ਆ ਤੂੰ?
ਹਾਂ ਤੂੰ, ਹਾਂ ਤੂੰ
ਆਜਾ ਜਵਾਬ
ਹਾਂ ਹਾਂ,
ਹਾਂ ਲੈ ਆ ਦੇਖੋ, ਛੜਿਆਮ ਛੜਿਆਮ ਸ਼ੁਭਰੀ ਦੇ ਨਾਲ ਕਿਆ ਹੁੰਦਾ ਹੋਣਾ ਵਿਚਾਰੀ ਨਾਲ।
ਹਾਂ ਗਿਆ। ਹਾਂ ਮੈਂ ਹਾਂ ਮੇਰੇ ਨਾਲ ਦੇਖ ਲੋ ਕਾ।
ਗਲਤੀ ਪਿੱਛੇ ਕੁੱਟ ਖਾਊਗੀ ਉਹ, ਬਿਨਾਂ ਮਤਲਬ ਤੇ ਮੈਂ ਮਾਰਦੀ।
ਜਾਣਾ ਸੀ ਡਾਕਟਰ ਕੋਲ ਆ ਜੀ, ਮੈਨੂੰ ਹੁਣ ਦਿਖਾਉਣਾ ਪੈਣਾ। ਉਹ ਨੌ ਵੱਜ ਗਿਆ, ਡਾਕਟਰ ਨੂੰ ਵੀ ਤੇ ਚੌਦਾਂ ਚੌਦਾਂ ਟੀਕਿਆਂ ਨਾਲੇ ਸਰ ਜਾਵੇ।
ਹੁਣ ਵੱਜੇ ਨਹੀਂ ਤੇ ਮਾਰ ਦਿੰਨੀ ਆ।
ਹਟ ਬੱਚਾ ਵੱਜਿਆ ਪਿਆ ਦੇ, ਕਿੱਡਾ ਝਰੀਟਾ ਵੱਜਿਆ। ਕੱਟ ਲੈ ਇਹਨਾਂ ਨੂੰ ਸਲਿਆਂ ਨੂੰ, ਪਾਈਆ ਮਾਲ ਮੈਲ ਸਾਨੂੰ ਖਿਲਾ ਦਿੰਦੀ ਆ ਰੋਟੀ ਦੇ ਵਿੱਚ।
ਚਲੋ।
ਇੱਕ ਵੀ ਮਾਰ ਨਹੀਂ।
ਹਾਂ,
ਹਾਂ, ਇੱਥੇ ਵੀ ਮੈਲ ਨਹੀਂ ਹੂੰ
ਉਹ ਨਾ ਦੇਖੀ ਵਿੱਕੀ, ਆ ਗੂਠੇ ਦਾ ਨਾਂ ਦੇਖ ਇੱਧਰ।
ਕਿਆ
ਆ ਦੇਖ,
ਕਿੱਥੇ? ਦਿਖਾਈ ਆਪਣੀ।
ਆ ਦੇਖ ਲੈ, ਮੇਰੇ ਪਰ ਨਾ ਜਾ ਤੂੰ, ਮੈਂ ਕਿਹੜੇ ਮਾਰਦੀ ਆ। ਆ ਦੇਖ ਲੈ ਲੈ।
ਦੇਖਤਾ ਸੀ ਲੈ।
ਹਾਂ, ਬਾਈ ਦੇ ਅੰਦਰ ਖੂਨ ਕੱਢ ਕੇ ਹਟੇ ਆ। ਹਾਂ, ਬਹਿ ਜਾ।
ਬਸ ਕਰੀ ਲੈ, ਹੁਣ ਤਾਂ ਤੂੰ ਕਹਿ ਦੀਆਂ ਇਹ ਤਾਂ ਕਰੀ ਜਾਂਦੇ ਮਾਰਦੀ ਆ।
ਫਿਰ ਲਿਆ ਕੇ ਉੱਥੇ ਤੇ ਟਿਊਬ ਕਹਿੰਦੀ ਦੇ ਲਾ ਤਾ।
ਓਏ ਉਧਰ ਦੇਖ ਲਓ, ਉਹਨੇ ਛੱਤ ਪੱਖੇ ਗਿਰੀ ਦੀ ਗੱਟ ਟਕਾਈ ਵਿੱਚ ਟੀਵੀ।
ਉਹ ਕਹਿੰਦੀ ਪਤਾ ਨਹੀਂ ਕਿਆ ਚੱਲੀ ਜਾਂਦਾ ਹੈ।
ਓਏ ਏ
ਇਹ ਤਾਂ ਜੀ ਭੇਜਣੀ ਹੋਣੀ ਹੈਗੀ ਬੂਬੂ ਜੀ ਨਾ, ਇਹਦੇ ਬਿਨਾਂ ਜੀ ਲੱਗਣਾ ਬੂਬੂ ਜੀ ਬਿਨਾਂ।
ਏ ਨਹਾ ਕੇ ਆਈ ਹੈ ਇੱਧਰ ਐ ਕਰੀ ਜਾਂਦੀ, ਨਾਲੇ ਬਾਗ ਵਾਸੀਆਂ ਲਈ ਜਾਂਦੀ ਹੈ।
ਹੈਨਾ।
ਹੁਣ ਬਾਥਰੂਮ ਚੋਂ ਹੁਣ ਲੱਤੀ ਨਹੀਂ ਤੇ
ਬਾਗ ਵਾਸੀ ਕਦ ਲਈ ਆ? ਕਦ ਲੱਤੀ ਆ?
ਮੈਂ ਦੇਖੀ ਨਹੀਂ।
ਮੈਨੂੰ ਲੱਗਿਆ ਇੱਧਰ ਤੇ।
ਕਦ ਲੱਤੀ ਆ?
ਹਾਂ ਦੇਖ ਲਓ ਹਾਲਾਤ ਇਹਦਾ।
ਉਹ ਫੇਰ ਹੁਣ ਚੱਲੀਏ।
ਐ ਕਹਿੰਦੀ ਵੀ ਇੱਥੇ ਸ਼ੂਗਰ ਬਰਫ ਵਾਲਾ ਕੌਲਾ ਨਹੀਂ ਤੇ ਪਹਿਲੇ ਮੇਰੇ ਸਿਰ 'ਚ ਮਾਰਨਾ ਤਾਂ ਭਗਾ ਕੇ ਮੈਂ ਤਾਂ ਕਹਿ ਕਹਿ ਤਾਂ ਦਿੱਤਾ ਮੈਨੂੰ ਬਾਗ ਵਾਸੀ ਲੈ ਲਈ।
ਹੂੰ ਹੂੰ
ਕਮਾਲ ਇਹ ਹੋ ਗਈ ਤੁਹਾਡੇ ਵਾਲੇ। ਏ ਵੈਸੇ ਮੈਂ ਨਾ ਸ਼ਰਟ ਥੋੜੀ ਜਿਹੀ ਮੋਟੀ ਪਾ ਲਈ ਕੱਢ ਕੇ,
ਇਹ ਬੋਪੜ ਜਾਣਾ, ਮੋਟੀ ਅੱਧੀਆਂ ਬਾਹਾਂ ਦੀ ਮੋਟੀ
ਬੋਪੜ ਜਾਣਾ,
ਇਹ ਯਾਰ ਸਵੇਰੇ ਸਵੇਰੇ ਠੰਡ ਲੱਗਦੀ, ਬਾਅਦ ਚੋਂ ਗਰਮੀ ਲੱਗਦੀ ਆ।
ਮੋਟੀ ਹੈ। ਹੁਣ ਮੈਨੂੰ ਗਰਮੀ ਵਿੱਚ ਦਿਖਾਵਾ ਮੇਰੀ ਹੁਣ ਬਨੈਣ ਥੱਲੇ ਤੇ ਭਿੱਜੀ ਹੋਈ ਦਿਖੇ ਜਾਵੇ, ਪਰ ਛੱਡ
ਬੋਪੜ ਬੋਪੜ
ਫਟੀ ਹੋਈ ਦਿਖਾਉਣ ਲੱਗੇ ਜਾਣ ਕੇ ਵੀ ਮੇਰੇ ਕੋਲ ਪੈਸੇ ਹੀ ਨਹੀਂ।
ਹਟੋ, ਗਰੀਬ ਬੰਦਾ ਮੈਂ, ਗਰੀਬ ਆ,
ਕਰਦੇ ਜੀ ਬੱਪਾ ਜਾਇਆ ਕਰਦੇ ਜੀ।
ਨਹੀਂ ਕੱਪੜੇ ਜੋੜਦੇ ਮੈਨੂੰ।
ਹੋਰ ਤੁਹਾਨੂੰ ਤਾਂ ਕਦੇ ਜੁੜਨੇ ਹੀ ਨਹੀਂ।
ਹਾਏ, ਸ਼ੋਰੂਮ ਚ ਲੰਨਾ ਤੂੰ
ਇਹਨਾਂ ਦੇ ਨਹੀਂ ਸੂਟ ਪੂਰੇ ਹੁੰਦੇ, ਮੈਂ ਕਿਹਾ ਕੱਪੜੇ ਲੈ ਲੂਗਾ।
ਬ੍ਰਾਂਡਡ ਬੰਦਾ, ਬ੍ਰਾਂਡਡ ਬ੍ਰਾਂਡਡ। ਹੁਣ ਡੀਪਲ ਦੇ ਵਿਆਹ ਨੂੰ ਵੀ ਚਾਚੇ ਦੇ ਕੇ ਬ੍ਰਾਂਡ ਲਿਆਉਣਾ।
ਬ੍ਰਾਂਡ। ਹਾਂ,
ਤੇਰੇ ਵਾਲੇ ਵਿਆਹ ਵਾਲੇ ਸਾਰੇ ਸੂਟ ਪਾਏ ਜਾਓਗੇ, ਕੁਝ ਵੀ ਨਹੀਂ ਲੈ ਕੇ ਆਉਣਾ ਮੁੱਲ ਦਾ। ਤੁਸੀਂ ਦਿਖਾ ਦਿਓ ਮੈਨੂੰ ਵਿਆਹ ਇਕੜਾ ਭਗਤਾ ਕੇ ਮੁੜ ਕੇ ਪਏ ਨਹੀਂ।
ਇਹਦਾ ਦੇਖੋ ਲੱਗਦਾ ਮੈਂ ਕੱਢਿਆ ਜਿਹੜਾ।
ਮੈਂ ਕੋਈ ਕੱਢ ਕੇ ਦੱਸ ਦਿਓ ਵੀ ਹਾਂ ਜਿਹੜੇ ਤੇਰੇ ਮੇਲ ਨੂੰ ਕੱਪੜੇ ਪਾਏ ਤੇ ਤੇਰੇ ਵਿਆਹ ਨੂੰ ਜੈਸਮੀਨ ਉਹੀ ਹੈ, ਉਹਦੇ ਮੇਲ ਨੂੰ ਪਾ ਲੈਣੇ। ਜਿਹੜੇ ਜਾਣ ਵਾਲੇ ਦਿਨ ਤੇਰੇ ਉਹਦੇ ਰਿਸੀਵ ਕਰੀ ਦੀ ਬਰਾਤ ਜਿਵੇਂ ਉਦਾਂ ਹੀ ਹੋ ਰਿਹਾ ਸੀ ਰਿਸੀਵ, ਉਹੀ ਕੱਪੜਿਆਂ ਤੇ ਰਿਸੀਵ ਕਰ ਲੈਣੇ।
ਇੰਨੀ ਇੰਨੀ ਠੰਡ ਨਹੀਂ, ਕੋਟ ਪੈਂਟ ਪਾ ਲੂੰਗੀ।
ਉਹ ਨਹੀਂ ਪਾਊ, ਸ਼ਰਟ ਤਾਂ ਪੈ ਜੂਗੀ, ਕੋਟ ਨਹੀਂ ਪਾਊਗਾ।
ਮਾਸੀ ਨਵੰਬਰ ਚ ਠੰਡ ਹੋ ਜਾਣੀ, ਬਹੁਤ ਫਰਕ ਪੈ ਜਾਣਾ, ਦੇਖ ਲਿਓ
ਆਉਣੀ ਨਹੀਂ।
ਉਨੀ ਨਹੀਂ ਹੋਣੀ ਹੈਗੀ।
ਮੌਸਮ ਦੀ ਫਰਕ ਪੈ ਜਾਣਾ ਮਤਲਬ।
ਉਹ ਪਾ ਸਕਦੇ ਆ, ਇਹੋ ਜਿਹੀ ਗੱਲ ਇਹ ਵੀ ਨਹੀਂ ਕੁਝ ਪਤਾ, ਅੱਜ ਸਾ ਮਹੀਨੇ ਹੀ ਪਿਆ ਸਮਝ ਲਾ।
ਹੂੰ
ਨਹੀਂ,
ਅੱਜ ਚੌਦਾਂ ਤਰੀਕ, ਪੰਦਰਾਂ ਤਰੀਕ, ਅੱਜ ਪੰਦਰਾਂ ਤਰੀਕ ਨੂੰ ਅਗਲੇ ਨੂੰ ਆਉਣਾ ਪਿਆ।
ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਉੱਨੀ ਵੀ।
ਅੱਜ ਦੇ ਦਿਨ ਉਰੇ ਅੰਬੜ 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 ਅੰਬੜ
ਹੂੰ ਇਹ ਤਾਂ ਹੀ ਬਾਬਿਆਂ ਨੇ ਰੰਗ ਵੀ ਕਰਾਤਾ ਪਹਿਲਾਂ ਹੀ, ਦੇਖ ਲਓ।
ਹੁਣ ਤੂੰ ਆਪ ਛੇੜਦਾ,
ਅੰਬੜ ਅੰਬੜ।
ਇੱਕ ਗੱਲ ਆ, ਬਾਬਿਆਂ ਨੇ ਤਾਂ ਹੀ ਪਹਿਲਾਂ ਰੰਗ ਵੀ ਕਰਾਤਾ, ਬਾਬਾ ਜੀ ਨੇ ਸਭ ਕੁਝ ਸੋਚਿਆ ਬੈਠੇ ਤੇ।
ਮੇਰੇ ਕੋਲ ਉਹ ਜੋ ਵਿਆਹਾਂ 'ਚ ਨੋਟ ਨਹੀਂ ਪਾਰਦੇ ਹੁੰਦੇ, ਜਿਹੜੇ ਆਪਣੇ ਨੱਚਦੇ ਹੁੰਦੇ ਸਾਕ ਸੰਬੰਧੀ ਹੁੰਦਾ ਤਾਂ ਪਿਆਰ ਆ ਉਹ ਉਹ ਮੇਰੇ ਕੋਲ ਨੋਟ ਤਾਂ ਨਹੀਂ ਦੀ, ਮੈਂ ਸਾਰਤਾ ਤੰਬੜ ਅੰਬੜ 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 ਅੰਬੜ।
ਹੂੰ ਹੂੰ ਹੂੰ
ਪੁੱਠੇ ਹੀ ਮਾਰਦਾ।
ਮੇਰਾ ਸਰੀਰ ਨਹੀਂ ਸ਼ਾਇਦ ਉੱਠਦਾ।
ਚੱਲ
ਜਿੱਦਾਂ ਮੈਂ
ਨਹੀਂ ਮੈਨੂੰ
ਹਜੇ ਹਜੇ ਹੋਈ ਗੱਲਾਂ ਨਹੀਂ ਮਾਰਨੀਆਂ ਕਹਿੰਦੀ ਮੈਂ।
ਚਲੋ ਫਿਰ।
ਹਜੇ ਛੱਡੀ ਕੋਈ ਕਸਰ ਹੈ ਨਹੀਂ, ਹਜੇ ਸਰੀਰ ਨਹੀਂ ਉੱਠਦਾ। ਜੇ ਸਰੀਰ ਉੱਠਿਆ ਹੁੰਦਾ ਫੇਰ ਪਤਾ ਨਹੀਂ ਕਿਆ ਹੋਣਾ ਤਾਂ ਬਿਕਰਮ ਸਿੰਘ ਦਾ।
ਫਿਰ ਨਾ ਇਹ ਉਂਗਲੀ ਟੁੱਟ ਜਾਣੀ ਸੀ। ਆਹ ਜਿਹੜਾ ਮੁੱਠਾ ਜਿਹਾ ਉਂਗਲੀ ਜਿਹੀ ਮੇਰੇ ਮੂਹਰੇ ਘੁਮਾਈ ਕਰਦੀ ਘੁੰਮਦੀ।
ਨਹੀਂ, ਸੂਟ ਤਾਂ ਮੇਰੇ ਕੋਲ ਵੀ ਵਾਧੂ ਪਏ ਆ ਵਿਆਹ ਵਾਲੇ, ਬਸ ਮੈਂ ਇੱਕ ਸਵਾਉਣਾ ਇੱਕ।
ਬਸ ਉਹੀ ਤਾਂ- ਇੱਕ ਦੀ ਤਾਂ ਪੰਗਾ ਸਾਲਾ, ਇੱਕ ਇੱਕੇ ਤੁਹਾਡਾ ਪਹਿਲਾ ਸੂਟ ਹੋਣਾ ਜੀ।
ਅੱਜ ਮੈਂ ਨਾ ਤੁਹਾਡੀ
ਖੜ ਜਾ ਇੱਕ ਮਿੰਟ, ਮੇਰੀ ਗੱਲ ਪੂਰੀ।
ਉਹੀ ਇੱਕ ਸੂਟ ਮੈਂ ਆਪਣੀ ਸਹੇਲੀ ਦੇ ਵਿਆਹ ਨੂੰ ਵੀ ਪਾ ਲੈਣਾ।
ਇੱਕ ਇੱਕ ਸੂਟ ਸਵਾਉਣਾ ਜੀ, ਉਹ ਲੈਣਾ ਕਿੰਨਾ? ਪੈਂਤੀ ਸੌ ਦਾ।
ਨਾ ਨਾ, ਇੰਨਾ ਮਹਿੰਗਾ ਨਹੀਂ ਲੈਣਾ।
ਮੇਰੀ ਗੱਲ ਸੁਣ, ਪੈਂਤੀ ਸੌ ਦਾ ਸੂਟ ਹੋ ਗਿਆ ਜੀ, ਉਹਦਾ ਥੱਲੇ ਜੀ ਉਹ ਲੱਗਣਾ ਜੀ, ਕੱਪੜਾ ਵੀ ਲੱਗਣਾ ਪੈਂਹਠ ਰੁਪਏ ਮੀਟਰ ਨੂੰ, ਉਹ ਸਮਝ ਲੈ ਵੀ ਤੇਰੇ ਤਿੰਨ ਸੌ ਦੇ ਲਗਭਗ ਉਹ ਬਣ ਜਾਣਾ ਹੈ।
ਹੂੰ ਸਾਰਾ ਕੁਝ ਜੱਜਮੈਂਟ
ਉਹਦੇ ਬਾਅਦ ਜੀ ਚੁੰਨੀ ਦੇ ਨਾਲ ਲੈਸ ਲਾਉਣੀ ਜੀ, ਝਮਕਣੇ ਲਾਉਣੇ, ਲਮਕਣੇ ਲਾਉਣੇ ਆ ਜੀ, ਹਜ਼ਾਰ ਰੁਪਏ ਦਾ ਸਮਾਨ ਉਹ ਹੋ ਜਾਣਾ ਜੀ ਹੈਂ।
ਪੰਜ ਹਜ਼ਾਰ
ਉਹਦੇ ਬਾਅਦ ਉਹਦੀ ਸਵਾਈ ਕਿੰਨੀ ਹੈ ਜੀ? ਬਾਰਾਂ ਸੌ ਰੁਪਏ ਸਵਾਈ ਹੈ। ਉਹੀ ਪੈਂਤੀ ਸੌ ਦੇ ਪਲੱਸ ਪੈਂਤੀ ਸੌ ਕੋ ਸੂਟ ਸਵਾ ਹੋਣਾ ਤੁਹਾਡਾ।
ਸਵਾਈ ਵੀ ਦੇਣੀ ਹੈ ਕੱਪੜੇ ਵਾਲੀ ਦੀ।
ਐਨੇ ਚ ਮੈਂ ਮਾਤੜ ਨੇ ਵਿਆਹ ਦੇਖ ਲੈਣਾ, ਨਾਲੇ ਸ਼ਗਨ ਵੀ ਪਾ ਲੈਣਾ ਪੈਂਤੀ ਸੌ ਤੋਂ ਵੀ। ਜੇ ਪੰਜ ਪੰਜ ਸੌ ਰੁਪਏ ਮੈਂ ਸ਼ਗਨ ਵੀ ਪਾਉਂਗਾ ਨਾ, ਉਹ ਵੀ ਪਾ ਕੇ ਹੈ ਪੰਜਾਹ ਪੰਜਾਹ ਲੱਗਣਾ ਨੂੰ ਦੇ ਕੇ ਸਾਰਾ ਵਿਆਹ ਦੇਖ ਲੈਣਾ ਮੈਂ ਉੱਥੇ ਘੁੰਮਦੇ ਘੁੰਮਾਉਂਦੇ ਨੇ। ਇਹਨਾਂ ਨੇ ਗੱਲਾਂ ਸੂਟੇ ਪਾਉਣਾ ਉਹਨੇ ਨੂੰ।
ਬਸ ਹੋ ਗਿਆ ਪੂਰੇ ਸੂਟ।
ਹਾਂਜੀ,
ਸੱਤ ਸੌ ਦਾ ਸੂਟ ਤੇਰਾ, ਛੱਤੀ ਸੌ ਦੇ ਗਹਿਣੇ,
ਹੁਣ ਆਇਆ ਤਾਂ ਕਹਿ ਨਹੀਂ ਸਕਦਾ, ਕਹਿ ਭਾਬੀ ਦੀ ਏ ਭੈਣੇ, ਨਹੀਂ ਮੇਰੀ ਭਾਬੀ ਦੀ ਏ ਭੈਣੇ।
ਢਾਈ ਸੌ ਦੀ ਜੁੱਤੀ ਮੇਰੀ ਭਾਬੀ ਦੀ।
ਹੂੰ।
ਪੂਰੇ ਪੈਂਤੀ ਸੌ ਪੰਜਾਹ ਚ ਕੋਈ ਭੁੱਲ ਹੋਈ ਨਾ।
ਇਹ ਗਾਣਾ ਕਿੰਨਾ ਸੋਹਣਾ ਹੈ।
ਹੁਣ ਆਇਆ ਤਾਂ ਮੈਂ ਕਹਿ ਨਹੀਂ ਸਕਦਾ ਤੇਰੇ ਲੱਕ ਦੇ ਹਿਲਾਰਿਆਂ ਦਾ ਮੁੱਲ ਕੋਈ ਨਹੀਂ। ਹੁਣ ਤਾਂ ਇਹ ਤਾਂ ਇੱਥੇ ਲੱਕ ਦੇ ਹਿਲਾਰੇ ਇਹ ਪਤਾ ਐ ਜਾਂਦੇ ਨੇ, ਆਈ ਮੈਂ ਗਿਰ ਗਈ। ਅਰੇ ਕੱਲੇ ਗਿਰ ਕੇ ਹਟੀ ਆ, ਪਰਸੋਂ ਹੀ ਗਿਰ ਕੇ ਹਟੀ ਆ, ਚੌਥੇ ਹੀ ਗਿਰ ਕੇ ਹਟੀ ਆ।
ਹਾਏ ਹਾਏ, ਗਿਰ ਗਈ।
ਪਤਾ ਨਹੀਂ ਇਹਦੀ ਤੋਰ ਕਿਹੋ ਜਿਹੀ ਆ, ਕਿੱਧਰ ਨੂੰ ਦੇਖਦੀ ਕਿੱਧਰ ਨੂੰ ਨਹੀਂ। ਜਦੋਂ ਕਹਿੰਦੀ ਆ ਕਰੋ ਰੀਤ ਨੂੰ ਮੇਰੇ ਕੋਲ, ਇਹਨੇ ਕੇਲਾ ਸਿਰ ਤਾਂ ਇੱਥੇ ਵੀ ਤੈਨੂੰ ਦਿਖਦਾ ਨਹੀਂ ਕੇਲਾ ਗਿਰਿਆ ਵਾ, ਤੂੰ ਦੇਖ ਤੁਰ ਥੱਲੇ।
ਉਹ ਨਹੀਂ ਵਿੱਕੀ, ਵਿੱਕੀ, ਇਹ ਗਾਣਾ ਪਤਾ ਕਿਹਦਾ?
ਹਾਂ।
ਸਰਜੀਤ ਬਿੰਦਰਖੀਏ ਦਾ।
ਹਾਂ, ਬਹੁਤ ਵਧੀਆ ਫਨਕਾਰ ਤਾਂ ਉਹ।
ਹੂੰ।
ਹਾਂ, ਸਰਜੀਤ
ਚੱਲ
ਤੇ ਜਿੱਦਣ ਗਿਰੀ ਮਾਸੀ ਉਧਰ ਹਰਗੁਣ ਹੋਵੇ, ਮੈਨੂੰ ਸ਼ੁਭ ਕਹੇ ਤੂੰ ਆਗੂ ਨੇ, ਮੈਂ ਮੈਨੂੰ ਪਹਿਲਾਂ ਤੂੰ ਆ, ਚੁੱਪ ਕਰ ਜਾ।
ਬਿੰਦਰਖੀਏ ਦਾ। ਨਹੀਂ, ਪਹਿਲਾਂ ਸੰਦੀਪ ਗਿਰ ਗਈ, ਪਹਿਲਾਂ ਗਾਲਾਂ ਕੱਢੀ, ਬਾਅਦ ਚ ਰੋਣ ਲੱਗ ਗਈ ਵੀ ਮੈਂ ਗਿਰ ਗਈ।
ਚੱਲ ਕੋਈ ਨਾ।
ਉਹ ਚੱਲ ਇੱਕ ਇੱਕ ਗੱਲ ਹੈਗੀ ਵੀ ਮਹਾਰਾਜ ਨੇ ਬਹੁਤ ਅਹ, ਹੱਥ ਦੇ ਕੇ ਰੱਖਿਆ ਇਹਨੂੰ, ਇਹ ਮੰਨੇ ਚਾਹੇ ਨਾ ਮੰਨੇ।
ਹੂੰ
ਜਿਵੇਂ ਇਹ ਪੌੜੀਆਂ ਪਰ ਤੇ ਗਿਰੀ ਤੀ, ਜਦ ਵੀ ਕੋਈ ਐਡਾ ਬੜਾ ਨੁਕਸਾਨ ਨਹੀਂ ਹੋਇਆ ਹੈਂ।
ਹੂੰ ਹਾਂ।
ਜਦ ਵੀ ਮਹਾਰਾਜ ਨੇ ਸਾਡੇ ਅੰਗ ਸੰਗ ਸਹਾਈ ਹੋ ਕੇ ਬਚਾਈ ਹੈ। ਜਦ ਉਹ ਜੈਸਮੀਨ ਦਾ ਵਿਆਹ ਸੀ, ਜਦ ਇੱਥੇ ਅਮਰੂਦ ਪਰ ਤਿਲਕ ਕੇ ਇੱਥੇ ਗਿਰੀ ਦੀ ਇਹ ਹੈਂ।
ਇੱਥੇ ਗਿਰੀ ਤੀ, ਸਭ ਖੋ ਲਿਆ ਏ।
ਫਿਰ ਜਦ ਵੀ ਜਦ ਵੀ ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਰਿਹਾ ਹੈਂ।
ਝੋਲਾ ਜਾ ਉਹ ਵੀ ਕਿ ਇਹਦਾ ਝੋਲਾ ਹੱਥ 'ਚ, ਨਿਆਣਾ ਮੰਗਣ ਵਾਲੇ ਲੱਤਾਂ ਜਾਂਦੇ ਨੇ।
ਇਹ ਖੂਬਾਂ ਦੀਆਂ ਮੇਰੇ ਹੱਥ ਚ ਉਸ ਟਾਈਮ ਨਾਲੇ
ਹਾਂ, ਲੈ ਕੇ ਆਈ ਥੀ ਮਾਸੀ ਗੋਲਡ।
ਦੋ ਤਿੰਨ ਵਾਰ ਬਾਹਰ ਵਿਹੜੇ 'ਚ ਗਿਰ ਲਈ, ਹੁਣ ਪਰਸੋਂ ਚੌਥੀ ਗਿਰੀ ਆ। ਚੱਲ ਵਾਹਿਗੁਰੂ ਦੀ ਕਿਰਪਾ ਵਾ, ਤੂੰ ਹੀ ਹੈ ਮਹਾਰਾਜ ਮੇਰਾ, ਤੂੰ ਹੀ ਹੈ ਗਰੀਬ ਦਾ।
ਲੱਖ ਦੂਦਾ ਮੇਰਾ ਲੱਖ।
ਅਹ ਇਹਦਾ ਮੇਰੇ ਚੰਗੇ ਕਰਮ ਹੈ ਵੀ ਤੂੰ ਬਚਦੀਆਂ, ਸੱਟਾਂ ਸੁੱਟਾਂ ਤੇਰੇ ਵੱਜਦੀਆਂ ਕਸੂਤੀਆਂ ਕੋਈ ਵੱਜੇ ਵੀ ਨਾ, ਵਾਹਿਗੁਰੂ ਕਿਸੇ ਦੇ ਵੀ ਨਾ ਵੱਜੇ, ਪਰ ਜਿਹਦੇ ਲੱਗਦੀਆਂ ਪਤਾ ਉਹਨੂੰ
ਉਹਦਾ
ਇਹ ਨਹੀਂ ਪਤਾ
ਲੱਗਦਾ। ਹਾਂ,
ਅਸਲ 'ਚ ਵੀ ਕੀ
ਲੱਗਦਾ।
ਕਿਉਂ?
ਟਾਈਲਾਂ ਟੂਲਾਂ ਪਰ ਤੇ ਨਾ ਪੈਰ ਪੂਰ ਤਿਲਕ ਜਾਂਦੇ ਆ।
ਨਾ ਤੁਰੋ ਉਸ ਸਭ ਪਤਾ, ਡਰ ਕੇ ਤੁਰੋ, ਡਰ ਕੇ ਤੁਰੋ ਜਾਂ ਪਤਾ ਹੈ ਨਾ।
ਛੇਤੀ ਹੋ। ਹੁਣ ਮੈਂ ਮੈਂ ਨੰਗੇ ਪੈਰ ਕਾਹਤੇ ਫਿਰਦੀ ਆ? ਇਹ ਸਬੂਤ ਆ ਮੇਰੇ ਲਈ।
ਹਾਂ, ਆ ਦੇ ਲੋ ਪੈਰ, ਵਾਕਈ ਬਾਈ ਸੋਨੇ ਵਰਗੇ ਪੈਰ ਆ ਮੇਰੇ ਤਾਂ ਦੇ।
ਮੈਂ ਦਿਖਾਈ ਨਹੀਂ ਵੀਡੀਓ 'ਚ ਆਪਣੀ ਮੰਮੀ ਦੇ ਪੈਰ।
ਇਹਨਾਂ ਦੇ ਪੈਰ ਮੈਂ ਧੋ ਧੋ ਕੇ ਨਾ ਪੀਵਾਂ ਤਾਂ ਠੀਕ ਹੈ।
ਮੈਂ ਤੈਨੂੰ ਕਿਹਾ ਲੀਲਾ ਬਾਈ ਚੱਲ ਠੀਕ ਆ।
ਉਹ ਫਿਰ ਠੀਕ ਹੈ, ਮੈਂ ਧੋ ਧੋ ਕੇ ਨਾ ਪੀਵਾਂ। ਲੈ ਠੀਕ ਹੈ।
ਆ ਦੇਖੀ, ਗਰਮੀ ਵੀ ਲੱਗਣ ਲੱਗ ਗਈ ਨਾ, ਐ ਗਿੰਦੇ ਦਈ ਵੇ ਆ ਦਿੱਤਾ ਗਰਮੀ ਆਈ ਗਈ।
ਗਿਰ ਜਾਣੀ ਐ। ਗਰਮੀ ਤਾਂ ਆਲਣ ਦਾ ਨਾਤੀ ਹੋਈ ਆ।
ਵੈਸੇ ਇੱਕ ਗੱਲ ਆ ਜੀ, ਅੱਜ ਮੌਸਮ ਹੋਇਆ ਵਾ ਬਹੁਤ ਖਰਾਬ, ਤਲਕਾਈ ਜੀ ਹੋਈ ਵੀ ਆ ਫੇਰ ਸਵੇਰ ਦੇ ਬੱਦਲਬਾਈ ਜੀ ਹੋਈ ਵੀ ਦੀ।
ਹਾਂ,
ਅਹ ਵਾਹਿਗੁਰੂ ਕਰੇ ਕਿਰਪਾ ਵੀ ਜਿਹੜੇ ਜ਼ਿਮੀਂਦਾਰਾਂ ਦੀ ਜੀਰੀ ਰਹਿੰਦੀ ਵੱਢਣ ਨੂੰ ਵੱਢ ਹੋ ਜਾਵੇ। ਤੇ ਮੇਰੇ ਵੀ ਰਹਿੰਦੇ ਜੋ ਸਾਹਮਣੇ ਥੋ- ਜਿਹੜਾ ਜਿੱਥੇ ਨੂੰ ਸਾਡੇ ਪਿੰਡ ਦੇ ਟੋਭੇ ਦਾ ਪਾਣੀ ਨਿਕਲਦਾ, ਉਹ ਖੇਤ ਵੱਢਣ ਨੂੰ ਰਹਿੰਦਾ। ਮੈਨੂੰ ਤਾਂ ਐਤਕੀ ਐਂ ਲੱਗਦਾ ਵੀ ਚੈਨ ਵਾਲੀ ਮਸ਼ੀਨ ਲੱਭ ਕੇ ਲਿਆਉਣੀ ਪੈਣੀ ਕਿਧਰੇ ਤੇ। ਪਰ ਮੈਨੂੰ ਉਹ ਸੁਣਨ ਚ ਆਇਆ ਵੀ ਉਹ ਬੰਦੇ ਜਿਹੜੇ ਚੈਨ ਵਾਲੀ ਮਸ਼ੀਨ ਚਲਾਉਂਦੇ ਆ ਵੀ ਇੱਕ ਅੱਧੇ ਕਿੱਲੇ ਵਾਸਤੇ ਆਉਂਦੇ ਨਹੀਂ। ਦੇਖੀ ਜਾਊਗੀ, ਨਹੀਂ ਫਿਰ ਜਿੰਦਾਬਾਦ, ਆਪਾਂ ਨੇ ਦਾਤੀਆਂ ਲੈ ਕੇ ਉੱਪਰ ਤੇ ਮੁੰਜਰਾ ਵੱਢਣੀਆਂ ਚੱਲਾਂਗੇ।
ਤੁਸੀਂ ਮੇਰੀ ਗੱਲ ਸੁਣੋ, ਇੱਕ ਡੇ ਬੜੇ ਡਾਕਟਰ ਵੀ ਉੱਠ ਖੜਦੀ ਹੈ।
ਆਦਾ ਪਹਿਲੀ ਐ ਲੱਗੀ ਗੱਲ।
ਚਲੋ ਹੁਣ
ਹਾਂ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਅਸੀਂ ਇੱਕ ਵਾਰ ਡਾਕਟਰ ਕੋਲ ਜਾਈਏ।
ਆਏ ਕਰੀ ਕੋਈ ਸਬਜ਼ੀ ਸੁਬਜ਼ੀ ਲਈ।
ਠੀਕ ਹੈ ਜੀ, ਦੇਖ ਲੂੰਗਾ ਜੀ। ਠੀਕ ਹੈ ਜੀ।